ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਅੱਜ ਜਾਨਵਰ ਕੱਢੇ ਆ ਬਾਹਰ ਤੇ ਛੱਡੇ ਆ ਪੰਜ। ਪੰਜੇ ਹੈਗੇ ਆ ਪਾਣੀਆਂ ਦੇ, ਦੋ ਆਪਣੇ ਰਹਿੰਦੇ ਸੀ ਪਾਣੀ ਤੇ ਕਰਨ ਵਾਲੇ, ਉਹ ਆਪਾਂ ਕਰਤੇ ਆ। ਤੇ ਬੈਠ ਟੂਸੇ ਵਾਲਾ ਕਰਤਾ ਵਾ, ਤੇ ਬੈਠ ਟੂਸੇ ਦੋਨੇ ਤੇ ਟੂਸੇ ਡੰਡੇ ਵਾਲਾ ਬੱਚਾ ਦੋਨੇ ਕਰਤੇ ਆ। ਬਾਕੀ ਪੱਲੇ ਵਾਲਾ ਤੇ ਜਿਹੜਾ ਬੈਠ ਟੂਸੇ ਕਾਂ ਵਾਲਾ ਉਹ ਬੱਚਾ ਤੇ ਡੰਡੇ ਵਾਲਾ ਹੈਲੀਕਾਪਟਰ, ਇਹ ਤਿੰਨੇ ਤਾਂ ਠੀਕ ਹੈ। ਠੀਕ ਹੈ ਮਿੱਤਰੋ, ਤੇ ਇੱਧਰਲੇ ਆਪਾਂ ਖੁੱਡੇ 'ਚ ਰੱਖ ਦਈਏ ਪਹਿਲਾਂ ਟਰੇ, ਫੇਰ ਭਰ ਦਈਏ ਕੁੱਜੀ। ਓਏ ਰੁਕ ਜਾਓ ਬਈ, ਰੁਕ ਜਾਓ। ਆਹ ਦੇਖੋ ਬਈ, ਬੱਚੇ ਵਾਹਵਾ ਵੱਡੇ ਹੋ ਗਏ ਆ, ਦੇਖੋ ਇੱਧਰ। ਓਏ ਚੱਕੋ ਜੀ, ਮੂੰਹ 'ਚ ਖੰਭ ਸੀਗਾ ਕੱਢਤਾ। ਕਿਉਂ ਬਈ, ਦੇਖੋ ਕਾਲੀਆਂ ਭੂਤਾਂ, ਪਤਾ ਨਹੀਂ ਕੀ ਚੀਜ਼ ਕਾਲੇ ਜੀ ਨੇ ਇਹ। ਓਏ ਓਏ ਹਟ ਜਾਓ ਤੁਸੀਂ, ਹਟ ਜਾਓ। ਖਾ ਲਓ ਕੁੱਜੀਆਂ ਚੱਕ ਕੇ। ਤੇ ਬਾਈ ਜਾਨਵਰ ਉੱਡੇ ਫਿਰਦੇ ਆ ਸਾਰੇ, ਤੁਹਾਨੂੰ ਦਿਖਾਉਨੇ ਆ। ਛਤਰੀ ਦੇ ਅੱਗੇ ਆਪਾਂ ਲਾ ਇੱਥੇ ਲਾ ਦਿੰਨੇ ਇਹ ਆ ਲਓ, ਬਾਅਦ ਚ ਚੀਕ ਕਰ ਦਿੰਨੇ। ਇੱਕ ਮਿੰਟ, ਕੁੱਜੀ ਭਰ ਕੇ ਰੱਖ ਦੇ। ਆ ਚੱਕ ਲਈ ਤੇ ਢੱਕਣ ਖੋਲ ਲਿਆ। ਆ ਲਓ, ਤੇ ਕੱਪ ਚੱਕ ਲਿਆ, ਠਾ ਠਾ ਕਰਕੇ ਸਿੱਟ ਕੇ ਪਾਣੀ ਦੇ ਕੱਪ ਵਿੱਚ। ਲਓ ਵੀ ਬਾਈ, ਭਰ ਲਈ ਕੁੱਜੀ, ਆ ਰੱਖਤੀ। ਫਿਰ ਪੀਓ ਬਈ ਜਲ। ਆ ਲੋ ਢੱਕਣ ਤੇ ਲਾ ਦਗੇ ਦਰਵਾਜ਼ਾ। ਇਧਰੋਂ ਫਰੀ ਹੈ ਕੰਮ। ਕੁੱਜੀ ਇੱਧਰਲੀ ਵੀ ਭਰ ਕੇ ਰੱਖ ਲਗੇ, ਪਰ ਹਜੇ ਰਹਿਣ ਦੇਗੇ। ਤੇ ਬਾਈ ਹੋਰ ਇੱਧਰਲੇ ਖੁੱਡੇ ਵਾਲੇ ਤੁਹਾਨੂੰ ਜਾਨਵਰ ਦਿਖਾਉਣਾ ਮੈਂ। ਇਦੋਂ ਬਾਅਦ ਆਪਾਂ ਜਦੋਂ ਆਹ ਜਾਨਵਰ ਆ ਗਏ ਨਾ, ਛੇ ਵਜੇ ਦੇ ਅੱਜ ਮੈਂ ਛੱਡੇ ਆ ਤੇ ਡੇਢ ਵਜੇ ਦਾ ਟਾਈਮ ਹੋ ਗਿਆ। ਬਾਕੀ ਤੁਹਾਨੂੰ ਦੱਸ ਵੀ ਦਿੰਨਾ, ਇੱਕ ਮਿੰਟ। ਇੱਕ ਵਜੇ ਦਾ ਟਾਈਮ ਹੋ ਗਿਆ ਬਾਈ, ਡੇਢ ਨਹੀਂ ਹਜੇ ਵੱਜਿਆ। ਤੇ ਫਿਰਦੇ ਆ ਜਾਨਵਰ, ਛਤਰੀ ਆਪਾਂ ਲਾਉਨੇ ਆ ਉੱਚੀ। ਆ ਤੁਹਾਨੂੰ ਜਾਨਵਰ ਦਿਖਾ ਦਾਂ। ਇੱਕ ਤਾਂ ਆਹ ਉਡਾਵਾਂਗੇ ਕਾਲਸਰੀ, ਦੋ ਹੋ ਬੱਚੇ ਰੱਤਾ ਤੇ ਕਾਤਾ ਵਾਲਾ, ਇੱਕ ਆ ਰੱਤਾ ਬੱਚਾ। ਆਹ ਬੱਚੇ ਟੁੰਨ ਕਰਕੇ ਅੱਜ ਖੁੱਲਾ ਬਿਠਾ ਦਾਂਗੇ। ਅੱਜ ਵੇਖਦੇ ਆ, ਦੋ ਤਿੰਨ ਛਤਰੀਆਂ ਲਾਉਨੇ ਆ, ਉੜਦਾ ਆਪਦੇ ਆਪ ਕੀ ਕਰਦਾ ਇਹ, ਅਜੇ ਲੱਛਣ ਚੈੱਕ ਕਰਨੇ। ਠੀਕ ਆ, ਪਹਿਲੀ ਵਾਰ ਖੁੱਲਾ ਬਿਠਾਉਣਾ ਬਾਈ, ਉਹ ਬੰਨ ਬੁੰਨ ਦਿੱਤਾ ਮੈਂ। ਅੱਜ ਵੇਖਦੇ ਆ ਫਿਰ, ਵੇਖੀ ਜੋ ਰੱਬ ਰਾਖਾ ਹੀ ਆ। ਤੇ ਇੱਕ ਆਹ ਉਡਾਵਾਂਗੇ ਚੀਨੀ ਜੀ, ਇੱਕ ਚੀਨੀ ਹੈ ਆਹ ਬੈਠੀ ਆ, ਆਹ ਬੈਠੀ। ਇੱਕ ਇਹ ਉਡਾਉਣੀ ਆ, ਉਹਨਾਂ ਨੂੰ ਆ ਜਾਣ ਦੋ ਬਾਈ। ਆਪਾਂ ਬੈਠਨੇ ਇੱਥੇ ਉਡੀਕ 'ਚ, ਕੀ ਕਰਦੇ ਆ ਵੇਖਦੇ ਆ, ਫਿਰ ਇਹਨਾਂ ਨੂੰ ਛੱਡਦੇ ਆ। ਪਹਿਲਾਂ ਤਾਂ ਮੈਂ ਛਤਰੀ ਲਾਵਾਂ ਉੱਚੀ।
ਕੁੰਡਾ ਲਾ ਦਈਏ, ਛਤਰੀ ਇੱਥੋਂ ਖੋਲ ਲਗੇ, ਵੱਡੀ ਮੰਜੀ ਤੇ ਕੱਸ ਦਿੰਨੇ ਆ ਕਾਹਨੂੰ। ਆ ਲਓ ਤੇ ਮੰਜੀ ਥੱਲੇ ਇੱਕ ਮਿੰਟ। ਲਓ ਬਾਈ ਦੇਖੋ ਫਿਰ, ਖੁੱਡੇ ਨਾਲੋਂ ਇੰਨੀ ਉੱਚੀ ਹੈ ਬਾਈ, ਇੰਨਾ ਫਰਕ ਹੈ, ਠੀਕ ਆ। ਹੁਣ ਆਪੇ ਆ ਕੇ ਬਹਿ ਜਾਣਗੇ, ਹੁਣ ਇਹਨਾਂ ਨੂੰ ਕੋਈ ਰੋਕ ਟੋਕ ਨਹੀਂ। ਉਹ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀ ਬਾਈ, ਤੁਸੀਂ ਐਂ ਨਾ ਕਿਉਂ ਖਣੀ ਜਾਨਵਰ ਉੜਦੇ ਨਹੀਂ, ਵਧੀਆ ਉੜਦੇ ਬਾਈ, ਵਧੀਆ ਬਾਰਾਂ ਕੁ ਦਾ ਟਾਈਮ ਕਰ ਜਾਂਦੇ ਆ। ਉਹ ਆਪਾਂ ਤਾਂ ਕਿਉਂਕਿ ਪਾਣੀ ਵਾਲੇ ਜਾਨਵਰ ਨਾ ਤੁਹਾਨੂੰ ਪਤਾ ਹੀ ਹੈ ਹਨਾ ਵੀ ਜੇ ਬਹਿ ਗਏ ਤਾਂ ਇਹਨਾਂ ਦਾ ਖਰਾਬ ਹੋਣ ਦਾ ਡਰ ਆ, ਪਾਣੀ ਰੱਖ ਕੇ ਪਾਣੀ ਰੱਖ ਕੇ ਬਹਿ ਗਏ, ਤਾਂ ਕਰਕੇ ਮੈਂ ਥੋੜ੍ਹੀ ਜਿਹੀ ਲੰਮੀ ਪਾ ਦਿੰਦਾ ਉਹਨਾਂ ਛਤਰੀ। ਮੈਂ ਰਹਿਣਾ ਇੱਥੇ ਕੋਲ ਹੀ ਆ ਬਈ, ਐਂ ਨਹੀਂ ਵੀ ਜਾਨਵਰ ਕਿਤੇ ਹੋਰ ਢੱਕਦਾ ਫਿਰਦਾ, ਆਪਾਂ ਛਤਰੀ ਲੰਮੇ ਪਾ ਕੇ ਮੌਜ ਨਾਲ ਥੱਲੇ ਫਿਰਦੇ, ਇਹ ਕੰਮ ਨਹੀਂ। ਧਿਆਨ ਰੱਖੀਦਾ ਜਾਨਵਰ ਦਾ, ਟਿਕਾ ਕੇ ਉਡਾਈ ਦੇ ਆ, ਫੇਰ ਹੀ ਬਈ ਮਿਹਨਤ ਕਰਾਂਗੇ ਤਾਂ ਫੇਰ ਹੀ ਬਾਜੀ ਜਿੱਤੀ ਦੀ ਆ, ਠੀਕ ਆ। ਤੁਸੀਂ ਬਈ ਮਿਹਨਤ ਕਰੋ, ਕੋਈ ਨਹੀਂ ਆਊਗਾ, ਸਭ ਦਾ ਟਾਈਮ ਆਊਗਾ। ਆਪਣੇ 'ਚ ਵੀ ਸਬਰ ਸੀਗਾ, ਪੰਜ ਛੇ ਸਾਲ ਹੋ ਗਏ ਸੀ ਬਾਜ਼ੀਆਂ ਛੱਡਦਿਆਂ ਨੂੰ, ਤੇ ਮਹਾਰਾਜ ਨੇ ਬਈ ਸੁਣ ਲਈ, ਵਧੀਆ ਸੁਣ ਲਈ, ਠੀਕ ਹੈ ਬਈ। ਤੇ ਕੱਢਦੇ ਆ ਬਈ ਇਹਨਾਂ ਨੂੰ, ਉਹਨਾਂ ਨੂੰ ਆ ਜਾਣ ਦਿਓ ਬਈ। ਚਾਰ ਜਾਨਵਰ ਆਪਣੇ ਆ ਗਏ, ਹੈਲੀਕਾਪਟਰ ਪੱਲੇ ਵਾਲਾ ਤੇ ਟੂਸੇ ਡੰਡੇ ਵਾਲਾ, ਹੋਰ ਕਿਹੜਾ ਸੀ,
ਦੂਸਰੇ ਡੰਡੇ ਵਾਲਾ ਤੇ ਹੈ ਹੈ ਦੂਜਾ ਕੀ ਨਾਮ ਸੀ?
ਬੈਠ ਟੂਸੇ ਵਾਲਾ, ਉਹ ਕਾਂਤ ਵਾਲਾ।
ਹਾਂ,
ਤੇ ਹੁਣ ਜਾਨਵਰ ਡਾਉਣ ਲੱਗਿਆ, ਉਹਨੂੰ ਨਾ ਡਾਉਂਦਾ ਵਾ, ਦੇਖਿਓ ਫਿਰ। ਦੂਜੇ ਇੱਕ kabootar ਰਹਿੰਦਾ, ਉਹਨੂੰ ਫਿਰਦਾ ਰਹਿੰਦਾ ਉੱਚਾ ਵਾਲਾ। ਆ ਲੋ ਕਿੱਧਰ ਗਿਆ, ਲੈ
ਆਹ ਹੈਗਾ ਤੈਨੂੰ ਉੱਲਾ ਮਾਰਦਾ ਐ ਹੱਥ ਜੀ ਕਰਕੇ।
ਆਹ ਦੇ ਹੋਰ ਵੀ ਫਿਰਦੇ ਜਾਨਵਰ। ਦੋਨੇ ਲਿਆ, ਤਿੰਨੇ ਇਕੱਠੀਆਂ ਲੈ ਕੇ ਆ, ਦੋਨੇ ਤਿੰਨੇ ਚੀਨੀਆਂ ਜੀਆਂ, ਚੀਨੀਆਂ ਦੋਨੇ ਭੈਣਾਂ ਜਿਹੜੀਆਂ ਲਾਲ ਚੀਨੀਆਂ ਜੀਆਂ।
ਕਿਹੜੀਆਂ ਮਾਤਾ ਦਾ ਮਾਲ?
ਹਾਂ ਹੁਣ ਨਹੀਂ ਮੱਤ ਦਾ ਮਾਲ ਵਧੀਆ ਮਾਰ ਦਿੰਗਾ ਤਿੰਨ ਚਾਰ ਘੰਟੇ ਵੇਖੀ ਡਾ ਸਹੀ ਤੂੰ ਕਿਰਾਂ।
ਆਹਾਂ,
ਹਾਂ ਗੈਰ ਦੇ ਚੱਕ ਬਈ, ਠੀਕ ਆ। ਰੱਤਾ ਬੱਚਾ ਚਿੱਟਾ ਜਿਹਾ ਵੀ ਉੱਡ ਗਿਆ ਏ।
ਹੋਰ ਕਿਹੜਾ ਰਹਿ ਗਿਆ?
ਬਸ ਠੀਕ ਆ, ਨੇਰੀ ਬਣ ਗਿਆ ਉਹ ਵੀ।
ਹੋਰ ਕਿਹੜਾ ਰਹਿ ਗਿਆ?
ਬਸ ਇਹ ਪੰਜ ਉਡਾਉਣੇ ਸੀਗੇ ਪਾਸੇ ਵੀ।
ਡੰਡੇ ਵਾਲਾ ਰੱਤਾ,
ਆਪਣੇ ਰੁੱਝਾ ਜਿਹਾ ਬੈਠਾ ਨੀਗਾ, ਦਿਖਾ ਓਏ ਆ ਕੀ ਕਰੀ ਬੈਠਾ, ਇਹਨੂੰ ਉਡਾ ਦੇ।
ਡੰਡੇ ਵਾਲਾ ਰੱਤਾ ਹੈ।
ਹਾਂ
ਉਹ ਹੀ ਕਰਦਾ ਕੰਨੀ ਕੋਈ।
ਲਾਲ ਸਰੀਰ ਲਿਆ, ਉਹਨੂੰ ਬੰਨ ਕੇ ਫੜ ਲਿਆ।
ਧਿਆਨ ਨਾਲ ਦਰਵਾਜ਼ੇ ਫਿਰ।
ਆਹ ਕਿਹਨੇ ਬੈਠ ਮਾਰੀ ਕੁੱਕੜਾਂ ਵਾਲੀ। ਰੱਤਾ ਡਾ ਪਹਿਲਾਂ ਤਾਂ ਓਲਾ ਮਾਰ।
ਲਓ ਜੀ, ਮੈਂ ਦੂਸਰ ਮੋੜਨ ਲੱਗੇ ਰੱਤਾ ਬੱਚਾ।
ਹਾਂਜੀ ਗੈਰ ਦੇ ਬਈ, ਦੇਣ ਬੜਾ ਮੱਸਾ ਜਿਹਾ ਹੋ ਗਿਆ, ਹੋਰ ਹੀ ਜੇ ਬਣ ਗਿਆ। ਆ ਚੱਕ ਇਹ ਤੇ ਬੰਦੇ ਪਰਲੀ ਦੇ, ਮੈਂ ਲਾ ਦੇਣਾ ਕੁੰਡਾ। ਚੱਕੋ ਜੀ ਕੁੰਡਾ ਠੋਕਤਾ।
ਅਸੀਂ ਪਤਾ ਕਾਹਤੋਂ ਛੱਡੇ? ਅਸੀਂ ਛੱਡਣੇ ਤਾਂ ਵੈਸੇ ਊਂ ਵੀ ਸੀ, ਵੈਸੇ ਤਾਂ ਉੱਤੇ ਫਿਰਦਾ ਵਾ। ਅਸੀਂ ਮੁੜ ਕੇ ਗਵਾਉਣ ਨਾਲ ਚੁੱਪ ਕਰਕੇ ਇਹਨੂੰ ਰੋਕ ਕੇ ਆਜੂ।
ਹਾਂ ਵੀ ਬਈ ਬਹੁਤ ਟਾਈਮ ਹੋ ਗਿਆ, ਹੁਣ ਦੋ ਵੱਜਣ ਦੇ ਕਰੀਬ ਹੋ ਗਏ ਆ, ਤੇ ਇੱਕ ਸੈਂਤੀ ਚਾਲੀ ਤੇ ਆ ਗਏ ਉਹ ਦੂਜੇ, ਤੇ ਕਾਹਨੂੰ ਐਵੇਂ ਘੁਮਾਉਣਾ ਹਨਾ, ਥੱਲੇ ਲਿਆਊਗਾ, ਉੱਚਾ ਬੜਾ ਵਾ।
ਇਹ ਵੇਖ ਗਈ ਨਾ ਚ ਆ ਵੇ ਆ ਵੇ ਜੰਗੇ ਮੈਦਾਨ 'ਚ ਕਿੰਨੇ ਫਿਰਦੇ ਵੇਖੋ ਫਿਰ। ਆ ਲੱਗੀ ਛਤਰੀ, ਉਹ ਵੇ ਜਾਂਦੇ ਆ ਵੇ ਰਹੇ ਕੁਛ ਤਾਂ ਆਪਾਂ ਉਡਾਏ ਆ ਪੰਜ ਛੇ, ਤੇ ਇੱਕ ਆਹ ਦਾ ਭਾਪੇ ਦਾ ਰੋਜਾ ਜਾ ਆ ਦੇ ਚੱਕ ਦੇ ਵੀ ਲਾ ਦੇ ਛਤਰੀ ਬਈ। ਦਿਨ ਮਿੱਸਾ ਜਿਹਾ ਹੋ ਗਿਆ ਹੋਰ ਹੀ ਜੀ ਕੱਚਾ ਜਿਹਾ। ਆ ਵੇ ਰੱਤਾ ਆਉਂਦਾ ਆਪਣਾ ਵੱਡਾ ਰੱਤਾ ਬੱਚਾ ਵੀ ਡਾਤਾ।
ਟੋਚਣ ਪਾਉਂਦੇ ਕਾਲ ਕਾਣਾ ਸਟਾਰਟ ਹੋਣ ਖਾਲੀ।
ਉਹ ਰੱਤੇ ਬੱਚੇ ਬੰਦਾ ਦੋਨੇ ਤਾਂ ਚੜ ਗਏ ਆ ਵੇ ਇਹਨਾਂ ਨਾਲ। ਆ ਜਿਹੜੇ kabootar ਫਿਰਦੇ ਨਾ ਇਹਨਾਂ 'ਚ ਹੀ ਦੋਨੇ ਬੱਚੇ ਆ ਦੇ। ਉਹ ਤੂੰ ਵੀ ਉੱਚਾ ਜਾ ਵੜਾ ਭਰਾਵਾ, ਕਿਵੇਂ ਹੰਭਿਆ ਜੰਗੂ ਕਰਦਾ ਰਹਿਣਾ ਵਾ।
ਇਹ ਹੋਏ ਕਿਤੇ ਲਿਆ
ਹੋਰ ਕੀ ਐਵੇਂ ਘਰਾਂ 'ਚ ਵੜੀ ਜਾਊਗਾ ਦੱਸ। ਉਹ ਉੜਦਾ ਤਾਂ ਵਧ ਗਿਆ ਵਾ ਵੀ ਉੜਦਾ ਟਾਈਮ ਟੂਮ ਜਿਹਾ ਵਧੀਆ ਕਰ ਜਾਂਦਾ। ਉਹੀ ਮੈਂ ਢੀਠ ਪੁਣਾ ਜਿਹਾ ਪਾਜਾ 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 ਉਹ ਦੇਖ ਕੇ ਦਿੰਦਾ ਯਾਰ ਹੋਊਗਾ ਸਹੀ, ਕਿਉਂਕਿ ਇਹ ਜੇ ਕੰਮ 'ਚ ਨਹੀਂ ਵੀ ਭੱਜ ਭਜਾਈ ਹੋ ਸਕਦੀ।
ਨਹੀਂ ਹੈਗਾ
ਬਾਕੀ ਬਈ ਛਤਰੀਆਂ ਲਾ ਦੀਆਂ, ਇੱਧਰ ਇੱਕ ਹੋਰ ਲਾਤੀ ਵੱਡੀ, ਠੀਕ ਆ। ਉਧਰ ਤਾਂ ਲੱਗ ਗਈ ਸੀਗੀ ਪਹਿਲਾਂ ਵਾਲੀ ਆਪਣੀ। ਮੈਂ ਚੱਲ ਗਿਆ ਸੀ ਯਾਰ ਬਾਜ਼ਾਰ, ਤਾਂ ਹੀ ਕਰਕੇ ਵੀਡੀਓ ਬਣਾਈ ਨਹੀਂ ਗਈ ਬਈ। ਫਿਰ ਨੁੰਨੇ ਨੇ ਲਾ ਲਏ ਉਹ ਜਾਨਵਰ। ਬਾਕੀ ਭਾਪੇ ਵਾਲੇ ਵੀ ਫਿਰਦੇ ਹਜੇ। ਆ ਛਤਰੀਆਂ ਲੱਗੀਆਂ ਭਾਪੇ ਦੀਆਂ। ਆਹ ਕਿਹੜਾ ਆ ਗਿਆ ਚਿੱਟਾ ਜਿਹਾ, ਕਿਹਦਾ ਇਹ? ਲੈ ਕਿਵੇਂ ਹੰਭਿਆ ਜੰਗੂ ਉੜਦਾ ਏ ਰੋਕ ਰੋਕ ਕੇ ਜੇ।
ਤਾਂ ਤਾਂ ਵੇਖਿਆ ਨਹੀਂ ਹੁੰਦਾ ਹਨਾ ਯਾਰ।
ਸੁਣਿਆ ਆਪਾਂ ਕਹਿੰਦੇ ਸੀ ਇਹ ਚ ਕੋਈ ਨੁਕਸ ਪੈ ਗਿਆ ਵੇ ਅੱਧੇ ਪੱਲੇ ਵਾਲੀ ਜਾਈ ਆਵੇ ਫਿਰਦੀ ਇੱਥੇ ਕਿਤੇ ਆ।
ਆਹੋ ਪਤਾ ਮੈਨੂੰ, ਆ ਜਾਂਦੀ ਆਵੇ ਚੜੀ ਜਾਂਦੀ
ਕੁਛ ਨਹੀਂ ਹੋਇਆ ਇਹਨੂੰ। ਹਾਂ
ਆ ਵੀ ਰਹੀ ਤੇਰੀ ਸਿਰ ਤੇ ਯਾਰ। ਆ ਵੀ ਆ ਵੀ ਜਾਂਦੀ ਆ ਵੇ।
ਹਾਂ ਇਹੀ ਇਹੀ ਇਹਦੀ ਕੋਈ ਗੱਲ ਕਰ ਤੇ ਚੱਲ ਗਿਆ ਬਾਈ ਉੱਚਾ ਥੋੜਾ ਜਿਹਾ ਰੱਤਾ ਦੇ ਹੁਣ ਭਾਜਾ ਭੱਜ।
ਉਹ ਫਿਰਦਾ ਟੂਸੇ ਵਾਲਾ, ਹੋ ਜਾਂਦਾ।
ਹਾਂ ਉਹੀ ਉਹੀ ਹੈ। ਸ਼ੁਕਰ ਆ ਸ਼ੁਕਰ ਆ ਸ਼ੁਕਰ ਆ। ਪਾਪੇ ਦਾ ਰੋਜਾ ਕਾਂਤਾ ਵਾਲਾ ਆ ਬਾਈ। ਬੱਚੇ ਦੋਨੇ ਆ ਰਹੇ ਆ। ਇਹ ਜਾਵੜਾ ਜਾਵੜਾ ਆ ਰਹੇ ਦੋਨੇ ਬੱਚੇ, ਠੀਕ ਆ ਬਾਈ।
ਚਲਾਇਆ ਵੀ ਗਾਇਸ, ਮੈਂ ਥੱਲੇ ਥੱਲੇ
ਚਲੋ ਇਹ ਆਪਾਂ ਹੁਣ ਡਾਦੇ ਆ, ਇਹਨਾਂ ਦਾ ਨਹੀਂ ਹੁਣ ਪਤਾ ਕਦੋਂ ਆਉਣ। ਵਧੀਆ ਬਾਈ ਤਿੰਨ ਚਾਰ ਘੰਟੇ ਉੱਡਦੇ, ਜ਼ਿਆਦਾ ਕਪੈਸਿਟੀ ਅੱਜ ਦੇ ਦਿਨ ਜਿਵੇਂ ਮਿੱਸਾ ਹੋ ਗਿਆ, ਕਪੈਸਿਟੀ ਜ਼ਿਆਦਾ ਵੀ ਕੱਢ ਸਕਦੇ ਆ, ਠੀਕ ਆ ਬਾਈ। ਆਪੇ ਆ ਜਾਣਗੇ, ਛਤਰੀਆਂ ਆਪਾਂ ਲਾ ਦੇਣੀਆਂ, ਜਿਵੇਂ ਜਿਵੇਂ ਆਈ ਜਾਣਗੇ ਉਵੇਂ ਲਾਈ ਜਾਵਾਂਗੇ। ਤੇ kabootar ਤੁਹਾਨੂੰ ਦੱਸਾਂਗੇ ਕੱਲ੍ਹ ਵਾਲੀ ਵੀਡੀਓ 'ਚ ਵੀ ਕਿੰਨੇ ਵਜੇ ਬਾਈ। ਵਧਾਈਆਂ ਇੰਨੇ ਲੋਕ ਦੇਈ ਜਾਂਦੇ ਨੇ, ਗੱਲਾਂ ਛੱਡ ਦਿਓ, ਮੈਂ ਦੇ ਨਹੀਂ ਦੇ ਸਕਦਾ ਕਿਸੇ ਵੀ ਬੰਦੇ ਦਾ। ਫੋਨ ਵੀ ਆਈ ਜਾਂਦੇ ਆ, ਸਟੋਰੀਆਂ ਦੇਖ ਦੇਖ ਕੇ ਵੀ ਮੈਸੇਜ ਕਰੀ ਜਾਂਦੇ ਆ ਬੰਦੇ, ਤੇ ਊਂ ਜੇ ਕੋਈ ਇੱਥੇ ਸ਼ਹਿਰ ਬਾਜ਼ਾਰ 'ਚ ਮਿਲਦਾ ਉਹ ਵੀ ਬਾਈ। ਸਾਰੇ ਲੋਕ ਬਾਈ ਬਹੁਤ ਆਦਰ ਮਾਣ ਦੇਈ ਜਾਂਦੇ ਯਾਰ। ਹੁਣ ਵੀ ਮਿਲਿਆ ਮੈਨੂੰ ਬਾਜ਼ਾਰ ਗਏ ਨੂੰ ਇੱਕ ਬੰਦਾ ਖਿਡਾਰੀ, ਕਹਿੰਦਾ ਵਧਾਈਆਂ ਪ੍ਰਭ ਬਾਈ। ਮੈਂ ਕਿਹਾ ਤੈਨੂੰ ਵੀ ਬਾਈ ਉਨੀਆਂ ਹੀ ਆ, ਤੁਸੀਂ ਸਾਰੇ ਹੀ ਹੱਕਦਾਰ ਆ ਜਿੰਨੇ ਆਪਾਂ ਨੂੰ ਜਾਣਦੇ ਆ।
ਤੇ ਇੱਕ ਬਾਈ ਸੱਚ ਕਮੈਂਟ 'ਚ ਪੁੱਛਦਾ ਸੀਗਾ ਵੀ ਜਾਨਵਰ ਮਿਲ ਗਏ? ਜਾਨਵਰ ਬਾਈ ਉਸੋਂ ਨਹੀਂ ਮਿਲਿਆ। ਜਾਨਵਰ ਪਤਾ ਕੀ ਹੋਇਆ, ਜਾਨਵਰ ਡਿੱਗ ਪਿਆ। ਬੰਦੇ ਅਸੀਂ ਸੀਗੇ ਤਿੰਨ ਹੀ, ਬਾਈ ਤਾਂ ਫੜੇ ਖੜੇ ਗਏ ਕਾਪੀ ਵਾਲਿਆਂ ਕੋਲੇ। ਮੈਂ ਤਾਂ ਉਹਨਾਂ ਜਾਨਵਰ ਦੇ ਮਤਲਬ ਕਿ ਥੱਲੇ ਸੀ, ਕਿਉਂਕਿ ਜਾਨਵਰ ਦਾ ਯਾਰ ਉਹਨੇ ਕਿਹੜਾ ਇੱਕ ਥਾਂ ਖੜ ਕੇ ਉੱਡਣਾ, ਇੱਧਰ ਨੂੰ ਜਾ ਵੜਿਆ, ਇੱਧਰ ਨੂੰ ਜਾ ਵੜਿਆ, ਇੱਧਰ ਨੂੰ ਜਾ ਵੜਿਆ, ਕਿਤੇ ਸਪੈਦਿਆਂ ਤੋਂ ਉੱਲਾ ਪੈ ਗਿਆ ਤੇ ਉੱਧਰ ਹੀ ਕਿਤੇ ਲੈ ਗਿਆ, ਡਿੱਗ ਪਿਆ, ਹਨੇਰਾ ਹੋਣ ਲੱਗ ਗਿਆ ਸੀ ਤੇ ਬਾਈ ਉੱਥੋਂ ਕੋਈ ਚੱਕ ਕੇ ਲੈ ਗਿਆ ਸੀ। ਇੰਨਾ ਭਲਾ ਇਹੀ ਗੱਲ ਹੋ ਸਕਦੀ ਫਿਰ ਹਨਾ, ਹੋਰ ਕੀ ਹੋ ਸਕਦਾ? ਕਿਉਂਕਿ ਸਾਨੂੰ ਲੱਭਿਆ ਨਹੀਂ ਜਾਂ ਸਾਡੀ ਨਿਗਾਹ ਤੋਂ ਪਰੇ ਡਿੱਗ ਪਿਆ, ਹੋ ਸਕਦਾ ਉੱਥੇ ਕਿਤੇ ਹੋਵੇ। ਅਸੀਂ ਰਿਕਾਰਡਿੰਗ ਰਿਕਾਰਡਿੰਗ ਪਾਈ ਆਉਂ ਤਾਂ ਉਹ ਕਾਪੀ ਵਾਲੇ ਨੂੰ ਵੀ, ਸਾਰਿਆਂ ਨੂੰ, ਕਮੇਟੀ ਮੈਂਬਰਾਂ ਨੂੰ ਵੀ ਕਹਿ ਕੇ ਆਏ ਬਾਈ ਜੇ ਮਿਲੇ ਤਾਂ ਦੱਸਿਓ, ਅਸੀਂ ਲੈ ਜਾਂਗੇ ਹਨਾ। ਬਾਕੀ ਤੁਹਾਨੂੰ ਪਤਾ ਹੀ ਹੈ ਬਾਈ ਜਿੱਤੇ ਜਾਨਵਰ ਦਾ ਤਾਂ ਔਖਾ ਬਹੁਤ ਮਿਲਣਾ, ਕਰਮ ਚੰਗੇ ਹੋਣ। ਬਾਕੀ ਆਪਣੇ ਕੋਲੇ ਫਿਰ ਹੋ ਸਕਦਾ ਦਾਣਾ ਪਾਣੀ ਉਹਦਾ ਮੁੱਕ ਗਿਆ ਹੋਵੇ ਤਾਂ ਨਾ ਮਿਲੂਗਾ, ਤੇ ਹੋਇਆ ਤਾਂ ਮਿਲ ਵੀ ਜਾਊਗਾ, ਏਡੀ ਵੀ ਨਹੀਂ ਗੱਲ ਫਿਰ ਆਪਾਂ ਨੂੰ। ਠੀਕ ਹੈ ਜੀ। ਆ ਆਉਂਦੇ ਆ, ਉੱਡ ਲਓ, ਉੱਡ ਲਓ, ਉੱਡ ਲਓ। ਲਾਲ ਸਰੀ ਬਈ ਬੰਨਤੀ ਆ, ਟੂਸਿਆਂ ਵਾਲਾ ਤੁਹਾਨੂੰ ਦਿਖਾਉਣਾ, ਇੱਥੇ ਜੇ ਫਿਰਦਾ ਵੀ ਦਿਸਿਆ ਸੀ ਹੁਣੇ ਸਾਨੂੰ। ਇਹ ਕਿੱਧਰ ਗਿਆ? ਉਹ ਫਿਰਦਾ ਲੱਗਦਾ ਉਹੀ ਆ। ਇੱਕ ਮਿੰਟ ਕਲੀਅਰ। ਉਹ ਜਿਹੜੇ ਦੋ ਜਾਨਵਰ ਨਹੀਂ ਜਾਂਦੇ, ਉਹਨਾਂ ਦੇ ਇੱਕ ਨਾ ਟੂਸੇ ਕੀਤੇ ਹੋਏ ਆ। ਦੇਖਦੇ ਆ ਜਾਨਵਰ ਚਾ ਆ ਗਿਆ, ਤਿੰਨ ਤਾਂ ਫਿਰਦੇ, ਇਹਦਾ ਪਰ ਆਪਣੇ ਹੀ ਆ। ਤਿੰਨ ਤਾਂ ਆ ਜਾਂਦੇ, ਇਹ ਵੀ ਆਪਣੇ ਆ। ਆ ਆਉਂਦੇ ਬਾਕੀ ਰੱਤਾ ਪਾਪੇ ਵਾਲਾ। ਚਲੋ ਠੀਕ ਆ ਬਾਈ, ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ। ਬਾਕੀ ਤੁਸੀਂ ਵੀ ਕਰਿਓ ਦੁਆ ਯਾਰ ਵੀ ਜਾਨਵਰ ਆਪਣਾ ਮਿਲ ਜੇ। ਠੀਕ ਆ ਬਾਈ।